ਜਿੱਥੇ ਕਿਤੇ ਊਣਤਾਈਆਂ ਪਾਈਆਂ ਗਈਆਂ, ਕਿਤੇ ਆੜ੍ਹਤੀਆਂ ਵੱਲੋਂ ਗਲਤੀ ਕੀਤੀ ਗਈ ਆ, ਉੱਥੇ ਅਸੀਂ ਜੁਰਮਾਨੇ ਪਾਏ ਨੇ। ਮਿਸਾਲ ਦੇ ਤੌਰ ਤੇ 60,000 ਦੇ ਕਰੀਬ ਅਸੀਂ ਡੇਰਾ ਬਾਬਾ ਨਾਨਕ ਮਾਰਕੀਟ ਕਮੇਟੀ 'ਚ ਪਾਏ ਸੀ, ਬਿਨਾਂ ਖਰੀਦ ਤੋਂ ਬਾਰਦਾਨੇ ਵਿੱਚ, ਸਰਕਾਰੀ ਬਾਰਦਾਨੇ 'ਚ ਉਹਨਾਂ ਨੇ ਜਿਣਸ ਕਿਸਾਨਾਂ ਦੀ ਭਰ ਦਿੱਤੀ ਸੀ। ਹੈੱਡ ਆਫਿਸ ਦੇ ਜਿਹੜੇ ਉਡਨ ਦਸਤੇ ਫਲਾਈਂਗ ਸਕੁਐਡ ਵੱਲੋਂ ਵੀ 80,000 ਦੇ ਕਰੀਬ ਸ਼ੈਲਰਾਂ ਦੇ ਉੱਤੇ ਜੁਰਮਾਨੇ ਪਾਏ ਨੇ, ਉਹ ਵੀ ਉਹਨਾਂ ਦੀਆਂ ਕੁਝ ਊਣਤਾਈਆਂ ਸੀ, ਕੁਝ ਰੇਟ ਘੱਟ ਲੱਗਾ ਸੀਗਾ। ਇਸ ਤੋਂ ਇਲਾਵਾ ਵੱਖ-ਵੱਖ ਮਾਰਕੀਟ ਕਮੇਟੀਆਂ ਵੱਲੋਂ ਵੀ ਸਕੱਤਰ ਸਾਹਿਬਾਨਾਂ ਵੱਲੋਂ ਜੁਰਮਾਨੇ ਪਾਏ ਗਏ ਨੇ ਤੇ ਉਹ ਵੀ ਤਕਰੀਬਨ ਲੱਖ ਦੇ ਨੇੜੇ ਬਣਦੇ ਨੇ। ਤੇ ਲਿਫਟਿੰਗ ਸਾਡੀ ਵਧੀਆ ਚੱਲ ਰਹੀ ਆ, ਸਾਨੂੰ ਕੋਈ ਹੋਰ ਮੁਸ਼ਕਲ ਨਹੀਂ ਆ ਰਹੀ, ਕਿਉਂਕਿ ਹੁਣ ਜਿਹੜਾ ਸੀਜ਼ਨ ਜਿਹੜਾ ਵਾ ਉਹ ਤੇ ਪਿਛਲੇ ਪਾਸੇ ਵੱਲ ਵਧ ਰਿਹਾ ਵਾ, ਲਾਸਟ ਹੀ ਕੁਝ ਦਿਨਾਂ ਤੱਕ ਪਰਚੇਜ ਹੋਊਗੀ। ਤੇ ਅਸੀਂ ਜਿਹੜੀਆਂ ਮੁਸ਼ਕਲਾਂ ਸਾਨੂੰ ਮੋਇਸਚਰ ਦੀਆਂ ਆ ਰਹੀਆਂ ਸੀ, ਉਹਦੇ ਸੰਬੰਧ ਵਿੱਚ ਅਸੀਂ ਮੁੱਖ ਦਫ਼ਤਰ ਨੂੰ ਅਪੀਲ ਕੀਤੀ ਆ ਤੇ ਸਾਨੂੰ 40 ਮੋਇਸਚਰ ਮੀਟਰ ਦੁਬਾਰਾ ਨਵੇਂ ਸਾਨੂੰ ਲੈ ਕੇ ਮੁੱਖ ਦਫ਼ਤਰ ਭੇਜ ਰਿਹਾ ਵਾ। ਉਹ ਅੱਜ ਹੀ, ਕੱਲ੍ਹ ਦੀ ਮੇਰੀ ਡੀਜੀਐਮ ਸਾਹਿਬ ਨਾਲ ਗੱਲ ਹੋਈ ਸੀਗੀ, ਉਹ ਅੱਜ ਸਾਡੇ ਕੋਲੇ ਪਹੁੰਚ ਜਾਣਗੇ। ਜਿਹੜੀਆਂ ਕਿਤੇ ਮੰਡੀਆਂ 'ਚ ਮੋਇਸਚਰ ਦੀ ਸਾਨੂੰ ਨਮੀ ਦੀ ਆ ਰਹੀ ਆ ਮੁਸ਼ਕਲ, ਉਹ ਵੀ ਅਸੀਂ ਠੀਕ ਕਰ ਦੇਵਾਂਗੇ, ਤਾਂ ਕਿ ਕਿਸਾਨ ਵੀਰਾਂ ਨੂੰ ਮੰਡੀ ਬੋਰਡ ਵੱਲੋਂ ਹਰ ਤਰ੍ਹਾਂ ਦੀ ਸਹੂਲਤ ਮਿਲੇ ਤੇ ਉਹਨਾਂ ਦੀ ਜਿਣਸ ਦਾ ਉਹਨਾਂ ਨੂੰ ਪੂਰਾ ਪੂਰਾ ਰੇਟ ਮਿਲੇ। ਨਹੀਂ, ਕੱਟ ਦੀ ਕੋਈ ਮੁਸ਼ਕਲ ਨਹੀਂ ਆ ਰਹੀ, ਸਗੋਂ ਇਸ ਵਾਰ ਤੇ ਜਿਹੜੀ ਸ਼ੈਲਰ ਇੰਡਸਟਰੀ ਆ, ਇਹਦੇ ਵਿੱਚ ਵੀ ਪੈਡੀ ਦੀ ਥੋੜ੍ਹੀ ਕਹਿ ਸਕਦੇ ਹਾਂ ਆਪਾਂ ਖਿੱਚ ਵਾ, ਤੇ 17 ਮੋਇਸਚਰ ਤੋਂ ਉੱਪਰ ਵੀ ਪੂਰਾ ਰੇਟ ਮਿਲ ਰਿਹਾ ਵਾ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੱਟ ਦੀ ਮੁਸ਼ਕਲ ਨਹੀਂ ਆ ਰਹੀ। ਜਿੱਥੇ ਕਿਤੇ ਸਾਨੂੰ ਜਿਹੜੀ ਬਾਰਡਰ ਬੈਲਟ ਸੀਗੀ, ਜਿੱਥੇ ਹੜ੍ਹਾਂ ਦੀ ਜ਼ਿਆਦਾ ਮਾਰ ਪਈ ਆ, ਉੱਥੇ ਭਾਰਤ ਸਰਕਾਰ ਵੱਲੋਂ ਟੀਮਾਂ ਭੇਜੀਆਂ ਗਈਆਂ ਨੇ। ਉਹ ਜਿਹੜਾ ਡੈਮੇਜ ਡਿਸਕਲਰ ਦੇ ਸੈਂਪਲ ਲੈ ਕੇ ਗਏ ਨੇ, ਮਾਨਯੋਗ ਡੀਸੀ ਸਾਹਿਬ ਜੀ ਦੇ ਆਦੇਸ਼ਾਂ ਦੇ ਅਨੁਸਾਰ ਸਾਰੇ ਜ਼ਿਲ੍ਹੇ ਦੇ ਅਫਸਰ ਉੱਥੇ ਮੌਕੇ ਤੇ ਗਏ ਸੀਗੇ ਤੇ ਉਹ ਸੈਂਪਲਿੰਗ ਲਈ ਉਹ ਦਿੱਲੀ ਲੈ ਕੇ ਗਏ ਨੇ। ਅਜੇ ਉਹਨਾਂ ਦੀ ਰਿਪੋਰਟ ਨਹੀਂ ਆਈ ਤੇ ਉਸੇ ਅਨੁਸਾਰ ਜਿਹੜੀ ਰਿਲੈਕਸੇਸ਼ਨ ਸੈਲਰ ਇੰਡਸਟਰੀ ਨੂੰ ਦੇਣੀ ਆ, ਉਹ ਭਾਰਤ ਸਰਕਾਰ ਵੱਲੋਂ ਦੇਣੀ ਆ, ਦਿੱਤੀ ਜਾਣੀ ਆ। ਸਾਡੇ ਲੈਵਲ ਦੇ ਉੱਤੇ ਕੋਈ ਵੀ ਡੈਮੇਜ ਡਿਸਕਲਰ ਦੀ ਇੰਨੀ ਜ਼ਿਆਦਾ ਗੰਭੀਰ ਸਮੱਸਿਆ ਨਹੀਂ ਆਈ। ਜਿਹੜਾ ਇਹਦਾ ਹੱਲ ਵਾ, ਉਹ ਭਾਰਤ ਸਰਕਾਰ ਵੱਲੋਂ ਕੀਤਾ ਜਾਣਾ ਵਾ ਤੇ ਨਮੀ ਦੇ ਮਸਲੇ ਦੇ ਉੱਤੇ ਕੋਈ ਵੀ ਕੱਟ ਕਿਸਾਨਾਂ ਨੂੰ ਨਹੀਂ ਲਗਾਇਆ ਜਾ ਰਿਹਾ। ਜਿੱਥੇ ਕਿਤੇ ਊਣਤਾਈਆਂ ਪਾਈਆਂ ਗਈਆਂ, ਕਿਤੇ ਆੜ੍ਹਤੀਆਂ ਵੱਲੋਂ ਗਲਤੀ ਕੀਤੀ ਗਈ ਆ, ਉੱਥੇ ਅਸੀਂ ਜੁਰਮਾਨੇ ਪਾਏ ਨੇ। ਮਿਸਾਲ ਦੇ ਤੌਰ ਤੇ 60,000 ਦੇ ਕਰੀਬ ਅਸੀਂ ਡੇਰਾ ਬਾਬਾ ਨਾਨਕ ਮਾਰਕੀਟ ਕਮੇਟੀ 'ਚ ਪਾਏ ਸੀ, ਬਿਨਾਂ ਖਰੀਦ ਤੋਂ ਬਾਰਦਾਨੇ ਵਿੱਚ, ਸਰਕਾਰੀ ਬਾਰਦਾਨੇ 'ਚ ਉਹਨਾਂ ਨੇ ਜਿਣਸ ਕਿਸਾਨਾਂ ਦੀ ਭਰ ਦਿੱਤੀ ਸੀ। ਹੈੱਡ ਆਫਿਸ ਦੇ ਜਿਹੜੇ ਉਡਨ ਦਸਤੇ ਫਲਾਈਂਗ ਸਕੁਐਡ ਵੱਲੋਂ ਵੀ 80,000 ਦੇ ਕਰੀਬ ਸ਼ੈਲਰਾਂ ਦੇ ਉੱਤੇ ਜੁਰਮਾਨੇ ਪਾਏ ਨੇ, ਉਹ ਵੀ ਉਹਨਾਂ ਦੀਆਂ ਕੁਝ ਊਣਤਾਈਆਂ ਸੀ, ਕੁਝ ਰੇਟ ਘੱਟ ਲੱਗਾ ਸੀਗਾ। ਇਸ ਤੋਂ ਇਲਾਵਾ ਵੱਖ-ਵੱਖ ਮਾਰਕੀਟ ਕਮੇਟੀਆਂ ਵੱਲੋਂ ਵੀ ਸਕੱਤਰ ਸਾਹਿਬਾਨਾਂ ਵੱਲੋਂ ਜੁਰਮਾਨੇ ਪਾਏ ਗਏ ਨੇ ਤੇ ਉਹ ਵੀ ਤਕਰੀਬਨ ਲੱਖ ਦੇ ਨੇੜੇ ਬਣਦੇ ਨੇ। ਤੇ ਲਿਫਟਿੰਗ ਸਾਡੀ ਵਧੀਆ ਚੱਲ ਰਹੀ ਆ, ਸਾਨੂੰ ਕੋਈ ਹੋਰ ਮੁਸ਼ਕਲ ਨਹੀਂ ਆ ਰਹੀ, ਕਿਉਂਕਿ ਹੁਣ ਜਿਹੜਾ ਸੀਜ਼ਨ ਜਿਹੜਾ ਵਾ ਉਹ ਤੇ ਪਿਛਲੇ ਪਾਸੇ ਵੱਲ ਵਧ ਰਿਹਾ ਵਾ, ਲਾਸਟ ਹੀ ਕੁਝ ਦਿਨਾਂ ਤੱਕ ਪਰਚੇਜ ਹੋਊਗੀ। ਤੇ ਅਸੀਂ ਜਿਹੜੀਆਂ ਮੁਸ਼ਕਲਾਂ ਸਾਨੂੰ ਮੋਇਸਚਰ ਦੀਆਂ ਆ ਰਹੀਆਂ ਸੀ, ਉਹਦੇ ਸੰਬੰਧ ਵਿੱਚ ਅਸੀਂ ਮੁੱਖ ਦਫ਼ਤਰ ਨੂੰ ਅਪੀਲ ਕੀਤੀ ਆ ਤੇ ਸਾਨੂੰ 40 ਮੋਇਸਚਰ ਮੀਟਰ ਦੁਬਾਰਾ ਨਵੇਂ ਸਾਨੂੰ ਲੈ ਕੇ ਮੁੱਖ ਦਫ਼ਤਰ ਭੇਜ ਰਿਹਾ ਵਾ। ਉਹ ਅੱਜ ਹੀ, ਕੱਲ੍ਹ ਦੀ ਮੇਰੀ ਡੀਜੀਐਮ ਸਾਹਿਬ ਨਾਲ ਗੱਲ ਹੋਈ ਸੀਗੀ, ਉਹ ਅੱਜ ਸਾਡੇ ਕੋਲੇ ਪਹੁੰਚ ਜਾਣਗੇ। ਜਿਹੜੀਆਂ ਕਿਤੇ ਮੰਡੀਆਂ 'ਚ ਮੋਇਸਚਰ ਦੀ ਸਾਨੂੰ ਨਮੀ ਦੀ ਆ ਰਹੀ ਆ ਮੁਸ਼ਕਲ, ਉਹ ਵੀ ਅਸੀਂ ਠੀਕ ਕਰ ਦੇਵਾਂਗੇ ਤਾਂ ਕਿ ਕਿਸਾਨ ਵੀਰਾਂ ਨੂੰ ਮੰਡੀ ਬੋਰਡ ਵੱਲੋਂ ਹਰ ਤਰ੍ਹਾਂ ਦੀ ਸਹੂਲਤ ਮਿਲੇ ਤੇ ਉਹਨਾਂ ਦੀ ਜਿਣਸ ਦਾ ਉਹਨਾਂ ਨੂੰ ਪੂਰਾ ਪੂਰਾ ਰੇਟ ਮਿਲੇ। ਤੇ ਕੱਟ ਦੀ ਕੋਈ ਮੁਸ਼ਕਲ ਨਹੀਂ ਆ ਰਹੀ, ਸਗੋਂ ਇਸ ਵਾਰ ਤੇ ਜਿਹੜੀ ਸ਼ੈਲਰ ਇੰਡਸਟਰੀ ਆ, ਇਹਦੇ ਵਿੱਚ ਵੀ ਪੈਡੀ ਦੀ ਥੋੜ੍ਹੀ ਕਹਿ ਸਕਦੇ ਹਾਂ ਆਪਾਂ ਖਿੱਚ ਵਾ ਤੇ 17 ਮੋਇਸਚਰ ਤੋਂ ਉੱਪਰ ਵੀ ਪੂਰਾ ਰੇਟ ਮਿਲ ਰਿਹਾ ਵਾ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੱਟ ਦੀ ਮੁਸ਼ਕਲ ਨਹੀਂ ਆ ਰਹੀ। ਜਿੱਥੇ ਕਿਤੇ ਸਾਨੂੰ ਜਿਹੜੀ ਬਾਰਡਰ ਬੈਲਟ ਸੀਗੀ, ਜਿੱਥੇ ਹੜ੍ਹਾਂ ਦੀ ਜ਼ਿਆਦਾ ਮਾਰ ਪਈ ਆ, ਉੱਥੇ ਭਾਰਤ ਸਰਕਾਰ ਵੱਲੋਂ ਟੀਮਾਂ ਭੇਜੀਆਂ ਗਈਆਂ ਨੇ। ਉਹ ਜਿਹੜਾ ਡੈਮੇਜ ਡਿਸਕਲਰ ਦੇ ਸੈਂਪਲ ਲੈ ਕੇ ਗਏ ਨੇ, ਮਾਨਯੋਗ ਡੀਸੀ ਸਾਹਿਬ ਜੀ ਦੇ ਆਦੇਸ਼ਾਂ ਦੇ ਅਨੁਸਾਰ ਸਾਰੇ ਜ਼ਿਲ੍ਹੇ ਦੇ ਅਫਸਰ ਉੱਥੇ ਮੌਕੇ ਤੇ ਗਏ ਸੀਗੇ ਤੇ ਉਹ ਸੈਂਪਲਿੰਗ ਲਈ ਉਹ ਦਿੱਲੀ ਲੈ ਕੇ ਗਏ ਨੇ। ਅਜੇ ਉਹਨਾਂ ਦੀ ਰਿਪੋਰਟ ਨਹੀਂ ਆਈ ਤੇ ਉਸੇ ਅਨੁਸਾਰ ਜਿਹੜੀ ਰਿਲੈਕਸੇਸ਼ਨ ਸੈਲਰ ਇੰਡਸਟਰੀ ਨੂੰ ਦੇਣੀ ਆ, ਉਹ ਭਾਰਤ ਸਰਕਾਰ ਵੱਲੋਂ ਦੇਣੀ ਆ, ਦਿੱਤੀ ਜਾਣੀ ਆ। ਸਾਡੇ ਲੈਵਲ ਦੇ ਉੱਤੇ ਕੋਈ ਵੀ ਡੈਮੇਜ ਡਿਸਕਲਰ ਦੀ ਇੰਨੀ ਜ਼ਿਆਦਾ ਗੰਭੀਰ ਸਮੱਸਿਆ ਨਹੀਂ ਆਈ। ਜਿਹੜਾ ਇਹਦਾ ਹੱਲ ਵਾ, ਉਹ ਭਾਰਤ ਸਰਕਾਰ ਵੱਲੋਂ ਕੀਤਾ ਜਾਣਾ ਵਾ ਤੇ ਨਮੀ ਦੇ ਮਸਲੇ ਦੇ ਉੱਤੇ ਕੋਈ ਵੀ ਕੱਟ ਕਿਸਾਨਾਂ ਨੂੰ ਨਹੀਂ ਲਗਾਇਆ ਜਾ ਰਿਹਾ।